ਉਹ ਤੁਹਾਡਾ ਭਲਾ ਹੋ ਜੇ, ਇੰਨਾ ਪਾਣੀ ਘੱਗਰ 'ਚ। ਇਹ ਭਾਂਖਰਪੁਰ ਜੀਰਕਪੁਰ ਵਾਲਾ ਪੁਲ ਆ ਜੀ, ਤੇ ਘੱਗਰ ਬੰਨੇ ਟੱਪੀ ਆਉਂਦਾ, ਉਹ ਉਧਰੋਂ ਟੱਪ ਗਿਆ ਘੱਗਰ। ਬਹੁਤ ਜ਼ਿਆਦਾ ਭਰਿਆ ਆਉਂਦਾ। ਇਧਰ ਸਾਰੇ ਪਾਣੀ ਪਾਣੀ ਹੋਇਆ ਪਿਆ। ਵਾਹਿਗੁਰੂ ਭਲੀ ਕਰੇ। ਅੱਗੇ ਜਾ ਕੇ ਕਾਫੀ ਹੋਰ ਇਕੱਠਾ ਹੋ ਜਾਂਦਾ, ਕਿਉਂਕਿ ਨਦੀ 'ਚ ਵੀ ਪਿੱਛੇ ਮੈਂ ਵੇਖਿਆ ਪਾਣੀ ਸੀਗਾ ਤੇ ਡਾਂਗਰੀ ਵੀ ਰਲ ਜਾਂਦੀ ਹੈ। ਡਾਂਗਰੀ 'ਚ ਵੀ ਖੂਬ ਪਾਣੀ ਆ ਰਿਹਾ ਅੱਜ ਕੱਲ੍ਹ। ਮਾਰਕੰਡਾ ਵੀ ਅੱਗੇ ਜਾ ਕੇ ਰਲ ਜਾਂਦਾ ਹੈ ਘੱਗਰ 'ਚ, ਤੇ ਅੱਗੇ ਜਾ ਕੇ ਬੜਾ ਵਿਕਰਾਲ ਰੂਪ ਲੈ ਜਾਂਦਾ ਇਹ। ਬਹੁਤ ਜ਼ਿਆਦਾ ਪਾਣੀ ਹੋਇਆ ਪਿਆ ਘੱਗਰ 'ਚ। ਇੱਧਰ ਜਿੱਥੇ ਨਿਗਾਹ ਮਾਰੀਏ ਪਾਣੀ ਪਾਣੀ ਫਿਰ ਰਿਹਾ। ਦੇਖੋ, ਉਹ ਸਾਰੇ ਖੇਤਾਂ 'ਚ ਪਰਾਂ ਦੂਰ ਤੱਕ ਪਾਣੀ ਪਾਣੀ ਹੋਇਆ ਪਿਆ।